ਲੜਕੀ ਨੂੰ ਗਲਤ ਮੈਸੇਜ ਕਰਨ ਦੇ ਇਲਜ਼ਾਮ ਲਗਾਏ ਨੇ। ਲੜਕੀ ਨੂੰ ਬਾਹਰ ਮਿਲਣ ਦਾ ਵੀ ਦਬਾਅ ਪਾ ਰਿਹਾ ਸੀ, ਇਹ ਕਿਹਾ ਗਿਆ ਹੈ। ਤਾਂ ਲੜਕੀ ਦੇ ਪਿਤਾ ਨੇ ਇੰਸਟੀਚਿਊਟ ਦੇ ਵਿੱਚ ਪਹੁੰਚ ਕੇ ਕੁੱਟਮਾਰ ਕੀਤੀ ਹੈ। ਲੜਕੀ ਦੇ ਪਿਤਾ ਦੇ ਬਿਆਨਾਂ ਦੇ ਆਧਾਰ ਤੇ ਦੱਸਦੇ ਕਿ ਮਾਮਲਾ ਦਰਜ ਕੀਤਾ ਗਿਆ ਹੈ ਔਰ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਕੁੱਟਮਾਰ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਪ੍ਰੋਫੈਸਰ ਦੀ। ਤਾਂ Bathinda ਦੇ ਇੱਕ ਇੰਸਟੀਚਿਊਟ ਦਾ ਇਹ ਮਾਮਲਾ ਹੈ, ਜਿਸ ਦੇ ਵਿੱਚ ਪ੍ਰੋਫੈਸਰ ਦੀ ਇਹ ਕੁੱਟਮਾਰ ਕੀਤੀ ਜਾ ਰਹੀ ਹੈ। ਤਸਵੀਰਾਂ ਦੇ ਵਿੱਚ ਵੀ ਵੇਖਿਆ ਜਾ ਸਕਦਾ ਹੈ, ਸੀਸੀਟੀਵੀ ਤਸਵੀਰਾਂ ਨੇ ਕਿ ਕਿਸ ਤਰੀਕੇ ਦੇ ਨਾਲ ਹਾਲਾਂਕਿ ਕੁਝ ਲੋਕ ਜਿਹੜੇ ਵਿੱਚ ਪੈ ਕੇ ਛੁਡਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਸਿਕਿਉਰਿਟੀ ਗਾਰਡ ਨਜ਼ਰ ਆ ਰਿਹਾ ਹੈ, ਦੋ ਸਿਕਿਉਰਿਟੀ ਗਾਰਡ ਨਜ਼ਰ ਆ ਰਹੇ ਨੇ ਜਿਨ੍ਹਾਂ ਦੇ ਵੱਲੋਂ ਬਚਾਇਆ ਜਾ ਰਿਹਾ ਹੈ, ਪਰ ਇੱਥੇ ਇਹ ਕੁੱਟਮਾਰ ਜਿਹੜੀ ਹੈ ਉਹ ਕੀਤੀ ਗਈ ਹੈ ਔਰ ਇਲਜ਼ਾਮ ਗੰਭੀਰ ਲੱਗੇ ਨੇ। ਇਲਜ਼ਾਮ ਜਿਹੜੇ ਨੇ ਇਹ ਲਗਾਏ ਗਏ ਨੇ ਕਿ ਲੜਕੀ ਨੂੰ ਮੈਸੇਜ ਕੀਤੇ ਗਏ, ਗਲਤ ਮੈਸੇਜ ਕੀਤੇ ਗਏ ਔਰ ਇੱਥੋਂ ਤੱਕ ਵੀ ਉਸ ਨੂੰ ਮਿਲਣ ਦਾ ਦਬਾਅ ਬਣਾਇਆ ਗਿਆ ਹੈ, ਜਿਸ ਤੋਂ ਬਾਅਦ ਹੁਣ ਲੜਕੀ ਦੇ ਪਿਤਾ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਹੋ ਗਿਆ ਹੈ। ਤਾਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਕੋਰੀਡੋਰ ਨਜ਼ਰ ਆ ਰਿਹਾ ਹੈ ਜਿਸ ਦੇ ਵਿੱਚ ਆਰਾਮ ਦੇ ਨਾਲ ਹਾਲਾਂਕਿ ਪਹਿਲਾਂ ਹੀ ਨੌਜਵਾਨ ਚੱਲ ਰਿਹਾ ਹੁੰਦਾ ਹੈ, ਪਰ ਅਚਨਚੇਤ ਉਸ ਦੇ ਵੱਲੋਂ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ ਔਰ ਹਾਲਾਂਕਿ ਇਹ ਹੋ ਸਕਦਾ ਹੈ ਕਿ ਉਸ ਦੇ ਪਿੱਛੇ ਪਿੱਛੇ ਆ ਰਿਹਾ ਹੋਵੇ ਔਰ ਜਿਵੇਂ ਹੀ ਉਸ ਦਾ ਦਾਅ ਲੱਗਿਆ ਤਾਂ ਉਸਨੇ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਤਾਂ ਲੜਕੀ ਦੇ ਪਿਤਾ ਦੇ ਬਿਆਨ ਵੀ ਜਿਹੜੇ ਨੇ ਉਹ ਲਏ ਗਏ ਨੇ ਔਰ ਉਹਨਾਂ ਦੇ ਆਧਾਰ ਤੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ। ਇਲਜ਼ਾਮ ਪ੍ਰੋਫੈਸਰ ਤੇ ਗਲਤ ਮੈਸੇਜਸ ਕਰਨ ਦੇ ਲੱਗੇ ਨੇ ਔਰ ਸਭ ਤੋਂ ਪਹਿਲਾਂ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਦਿਖਾ ਰਹੇ ਹਾਂ। Bathinda ਦਾ ਇਹ ਸਾਰਾ ਮਾਮਲਾ ਹੈ ਕਿ ਇੰਸਟੀਚਿਊਟ ਦਾ ਔਰ ਜਿੱਥੇ ਇਹ ਕੁੱਟਮਾਰ ਕੀਤੀ ਜਾ ਰਹੀ ਹੈ। ਹਾਲਾਂਕਿ ਸਿਕਿਉਰਿਟੀ ਗਾਰਡ ਵੀ ਨਾਲ ਨਾਲ ਤੁਰ ਰਿਹਾ ਸੀ, ਤਾਂ ਮੌਕੇ ਤੇ ਹੀ ਉਸਨੇ ਜਿਹੜਾ ਹੈ ਇਹਨਾਂ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ ਹੈ ਪ੍ਰੋਫੈਸਰ ਨੂੰ, ਤਾਂ ਕਿ ਉਸ ਨੂੰ ਕੁੱਟਿਆ ਨਾ ਜਾਵੇ। ਨਾਲ ਹੀ ਦੂਸਰਾ ਜਿਹੜਾ ਪ੍ਰੋਫੈਸਰ, ਜਿਹੜਾ ਸਿਕਿਉਰਿਟੀ ਗਾਰਡ ਹੈ ਉਹ ਆ ਜਾਂਦਾ। ਹੋਰ ਲੋਕ ਵੀ ਉੱਥੇ ਮੌਜੂਦ ਨੇ, ਫੈਕਲਟੀ ਹੋਏਗੀ, ਤਾਂ ਉਹਨਾਂ ਦੇ ਵੱਲੋਂ ਵੀ ਕੋਸ਼ਿਸ਼ ਕੀਤੀ ਗਈ ਹੈ ਕਿ ਮਸਲਾ ਠੰਡਾ ਕੀਤਾ ਜਾਵੇ, ਪਰ ਲਗਾਤਾਰ ਇਹ ਕੁੱਟਮਾਰ ਕੀਤੀ ਜਾ ਰਹੀ ਸੀ ਕਿਉਂਕਿ ਤੈਸ਼ ਦੇ ਵਿੱਚ ਆਇਆ ਸੀ ਇਹ ਪਰਿਵਾਰ, ਗੁੱਸਾ ਦੇ ਵਿੱਚ ਆਇਆ ਸੀ ਕਿਉਂਕਿ ਇਲਜ਼ਾਮ ਗੰਭੀਰ ਨੇ ਕਿ ਲੜਕੀ ਨੂੰ ਮੈਸੇਜ ਕੀਤਾ ਗਿਆ ਹੈ। ਤਾਂ ਸੂਰਜ ਭਾਨ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਸੂਰਜ, ਕੀ ਹੈ ਜਾਣਕਾਰੀ ਔਰ ਕੀ ਉਹ ਲੜਕੀ ਵੀ ਐਸੇ ਹੀ ਇੰਸਟੀਚਿਊਟ ਦੇ ਨਾਲ ਸੰਬੰਧਿਤ ਹੈ, ਤਾਂ ਕੀ ਕੁਝ ਹੁਣ ਤੱਕ ਪੁਲਿਸ ਦਾ ਕਹਿਣਾ ਹੈ?
ਬਿਲਕੁਲ ਕੋਈ ਦੋ ਰਾਏ ਨਹੀਂ, ਜਿਸ ਤਰ੍ਹਾਂ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ, ਹਰ ਕਿਸੇ ਨੂੰ ਸਵਾਲ ਖੜੇ ਕਰਦੇ ਨੇ ਕਿ ਆਖਿਰਕਾਰ ਹੋਇਆ ਕੀ ਹੈ। ਪਹਿਲਾਂ ਤਾਂ ਅਸੀਂ ਇੱਥੇ ਇਹ ਸਾਫ਼ ਕਰ ਦਈਏ ਕਿ news18 ਦੀ ਕਦੇ ਕੋਈ ਮਨਸ਼ਾ ਨਹੀਂ ਹੁੰਦੀ ਕਿ ਕਿਸੇ ਵੀ ਵੱਡੇ ਅਦਾਰੇ ਨੂੰ ਟਾਰਗੇਟ ਕਰਨਾ, ਉਹਦੀ ਇਮੇਜ ਨੂੰ ਡੈਮੇਜ ਕਰਨਾ। ਜੇ ਖਬਰ ਦੀ ਗੱਲ ਕੀਤੀ ਜਾਵੇ ਤੇ ਲੜਕੀ ਇੱਥੇ ਡਾਕਟਰੀ ਦੀ ਪੜ੍ਹਾਈ ਕਰਦੀ ਹੈ। ਆਰੋਪਾਂ ਦੇ ਮੁਤਾਬਕ ਜਿਵੇਂ ਲੜਕੀ ਦੇ ਪਿਤਾ ਨੇ ਸਟੇਟਮੈਂਟ ਦਿੱਤੀ ਹੈ ਕਿ ਉਹਨਾਂ ਦੀ ਬੇਟੀ ਕਾਫੀ ਦਿਨਾਂ ਤੋਂ ਪਰੇਸ਼ਾਨ ਸੀ। ਫਾਦਰ ਨੇ ਪੁੱਛਿਆ ਪਰੇਸ਼ਾਨੀ ਦੀ ਵਜ੍ਹਾ, ਤਾਂ ਲੜਕੀ ਨੇ ਰੋਂਦੇ ਹੋਏ ਦੱਸਿਆ ਕਿ ਮੈਨੂੰ ਉੱਥੋਂ ਦਾ ਪ੍ਰੋਫੈਸਰ ਹੈ ਜਿਹੜਾ ਉਹ ਅਸ਼ਲੀਲ ਮੈਸੇਜ ਕਰਦਾ, ਮੈਨੂੰ ਬਾਹਰ ਇਕੱਲੇ ਨੂੰ ਮਿਲਣ ਵਾਸਤੇ ਬਾਰ-ਬਾਰ ਥ੍ਰੈਟ ਕਰਦਾ ਕਿ ਮੈਨੂੰ ਬਾਹਰ ਆ ਕੇ ਮਿਲ। ਇੰਨੀ ਗੱਲ ਸੁਣਦਿਆਂ ਹੋਈ ਪਿਤਾ ਗੁੱਸੇ 'ਚ ਆ ਗਿਆ ਤੇ ਉਸਨੇ ਇੰਸਟੀਚਿਊਟ ਦੇ ਅੰਦਰ ਦਾਖਲ ਹੋ ਕੇ ਉਸ ਪ੍ਰੋਫੈਸਰ ਦੀ ਕੁੱਟਮਾਰ ਹੈ ਜਿਹੜੀ ਕਰਨੀ ਸ਼ੁਰੂ ਕਰ ਦਿੱਤੀ, ਜਿਹੜੀ ਕਿ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੀ ਕੈਦ ਹੋਈ ਹੈ, ਜਿਸ ਦੇ ਵਿੱਚ ਪ੍ਰੋਫੈਸਰ ਦੀ ਕੁੱਟਮਾਰ ਹੈ ਜਿਹੜੀ ਉਹ ਕਰਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਫੈਕਟ ਪੁਲਿਸ ਕੋਲੇ ਕਿਸ ਤਰ੍ਹਾਂ ਦੇ ਨੇ, ਕੀ ਵਾਕਿਆ ਹੀ ਉਹ ਥ੍ਰੈਟ ਕਰਦਾ ਸੀ ਜਾਂ ਵਾਕਿਆ ਪਰੇਸ਼ਾਨ ਕਰਦਾ ਸੀ, ਫਿਲਹਾਲ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਜ਼ਰੂਰ ਹੈ। ਪਰ ਮੌਕੇ ਤੇ ਪੁਲਿਸ ਪਹੁੰਚੀ ਹੈ, ਪੁਲਿਸ ਲੜਕੀ ਦੇ ਪਿਤਾ ਦੀ ਕੰਪਲੇਂਟ ਹੈ ਜਿਹੜੀ ਉਹ ਜ਼ਰੂਰ ਉਹਨਾਂ ਨੇ ਲੈ ਲਈ ਹੈ ਤੇ ਉਸ ਤੋਂ ਬਾਅਦ ਉਸ ਦੀ ਕੰਪਲੇਂਟ ਤੇ ਪੁਲਿਸ ਕਾਰਵਾਈ ਕਰੇਗੀ। ਪਰ ਜਦੋਂ ਐਡੇ ਵੱਡੇ ਇੰਸਟੀਚਿਊਟ ਦੇ ਵਿੱਚ ਇਸ ਤਰ੍ਹਾਂ ਦੇ ਐਲੀਗੇਸ਼ਨ ਲੱਗਣਗੇ ਤਾਂ ਜ਼ਾਹਿਰ ਤੌਰ ਤੇ ਉਹ ਮਾਪੇ ਜ਼ਰੂਰ ਪਰੇਸ਼ਾਨ ਨੇ ਜਿਨ੍ਹਾਂ ਮਾਪਿਆਂ ਦੇ ਬੱਚੇ ਇਹਨਾਂ ਵੱਡੇ ਵੱਡੇ ਅਦਾਰਿਆਂ 'ਚ ਪੜ੍ਹਦੇ ਨੇ, ਕਿਉਂਕਿ ਗੁਰੂ ਔਰ ਸ਼ਿਸ਼ ਦਾ ਰਿਸ਼ਤਾ ਹੈ ਜਿਹੜਾ ਕਿਤੇ ਨਾ ਕਿਤੇ ਇਸ ਚੈਟ ਜਾਂ ਇਸ ਮਾਮਲੇ ਤੋਂ ਬਾਅਦ ਤਾਰ-ਤਾਰ ਹੁੰਦਾ ਹੋਇਆ ਨਜ਼ਰ ਜ਼ਰੂਰ ਆ ਰਿਹਾ। ਪਰ ਦੂਸਰੇ ਪਾਸੇ ਪੁਲਿਸ ਦੇ ਅਧਿਕਾਰੀ ਕਹਿੰਦੇ ਨੇ ਕਿ ਜਿਸ ਤਰ੍ਹਾਂ ਦੀ ਸਟੇਟਮੈਂਟ ਲੜਕੀ ਦਾ ਪਿਤਾ ਲਿਖਵਾਏਗਾ, ਉਸ ਸਟੇਟਮੈਂਟ ਦੇ ਆਧਾਰ ਤੇ ਕਾਰਵਾਈ ਜ਼ਰੂਰ ਕੀਤੀ ਜਾਏਗੀ। ਹਾਲਾਂਕਿ ਸੱਚਾਈ ਕੀ ਹੈ, ਫਿਲਹਾਲ ਇਸ ਦਾ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ।
ਮੈਨੇਜਮੈਂਟ ਦਾ ਕੀ ਕਹਿਣਾ ਹੈ ਸੂਰਜ?
ਦੇਖੋ, ਮੈਨੇਜਮੈਂਟ ਦੇ ਨਾਲ ਸਭ ਤੋਂ ਪਹਿਲਾਂ ਅਸੀਂ ਉਹਨਾਂ ਦਾ ਪੱਖ ਜਾਣਿਆ ਕਿ ਐਡਾ ਵੱਡਾ ਅਦਾਰਾ ਤੁਸੀਂ ਰਨ ਕਰ ਰਹੇ ਹੋ, ਅਦਾਰੇ ਦੇ ਵਿੱਚ ਜਦੋਂ ਇਸ ਤਰ੍ਹਾਂ ਦੀ ਗੱਲਬਾਤ ਹੁੰਦੀ ਹੈ ਤਾਂ ਜ਼ਾਹਿਰ ਤੌਰ ਤੇ ਜਿਹੜੀ ਸ਼ਾਖ ਹੁੰਦੀ ਆ ਅਦਾਰੇ ਦੀ, ਇਮੇਜ ਹੁੰਦੀ, ਉਹ ਕਿਤੇ ਨਾ ਕਿਤੇ ਪ੍ਰਭਾਵਿਤ ਹੁੰਦੀ ਹੈ। ਉਹ ਕਹਿੰਦੇ ਕਿ ਬਿਲਕੁਲ ਸਾਨੂੰ ਇਸ ਚੀਜ਼ ਦੀ ਕੋਈ ਨੌਲੇਜ ਨਹੀਂ ਹੈ, ਸਿਰਫ ਉਹਨਾਂ ਦੇ ਫਾਦਰ ਅੰਦਰ ਆਉਂਦੇ ਨੇ, ਆਉਣ ਤੋਂ ਬਾਅਦ ਸਾਡੇ ਟੀਚਰ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦੇ ਨੇ, ਸਾਨੂੰ ਇਹਦੇ ਬਾਰੇ ਫਿਲਹਾਲ ਕੋਈ ਪਤਾ ਨਹੀਂ ਹੈ, ਪਰ ਜਿਸ ਤਰ੍ਹਾਂ ਸਾਡੇ ਸਾਹਮਣੇ ਆ ਕੇ ਫੈਕਟ ਰੱਖੇ ਜਾਣਗੇ ਅਸੀਂ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਜ਼ਰੂਰ ਕਰਾਂਗੇ ਕਿ ਆਖਿਰਕਾਰ ਕਿਉਂ ਇਸ ਤਰ੍ਹਾਂ ਦੀ ਘਟਨਾ ਹੋਈ ਹੈ। ਪਰ ਦੂਜੀ ਵੱਡੀ ਗੱਲ ਉਹਨੇ ਇਹ ਵੀ ਕਹੀ ਹੈ ਕਿ ਜੋ ਵੀ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦੇਗਾ ਜਾਂ ਬੱਚਿਆਂ ਨਾਲ ਇਸ ਤਰ੍ਹਾਂ ਦੇ ਮਾਮਲਾ ਆਏਗਾ ਤਾਂ ਅਸੀਂ ਇਹਨੂੰ ਨੌਕਰੀ ਤੋਂ ਤੁਰੰਤ ਟਰਮੀਨੇਟ ਕਰਾਂਗੇ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਸੂਰਜ ਤਮਾਮ ਜਾਣਕਾਰੀ ਲਈ, ਧੰਨਵਾਦ ਹੈ। ਤਾਂ ਕੁੱਲ ਮਿਲਾ ਕੇ ਤਸਵੀਰਾਂ ਜਿਹੜੀਆਂ ਨੇ, ਸਬੂਤ ਨੇ ਇਸ ਕੁੱਟਮਾਰ ਨੂੰ ਲੈ ਕੇ, ਕਿਉਂਕਿ ਮਾਮਲਾ ਜਿਹੜਾ ਹੈ ਇਸ ਦੇ ਪਿੱਛੇ ਇਸ ਦੀ ਵਜ੍ਹਾ ਕੋਈ ਹੋਰ ਹੀ ਹੈ, ਗੰਭੀਰ ਹੈ। ਤਾਂ ਜਿਸ ਇੰਸਟੀਚਿਊਟ ਦਾ ਇਹ ਮਾਮਲਾ ਹੈ, ਹਾਲਾਂਕਿ ਅਸੀਂ ਪਛਾਣ ਤੁਹਾਡੇ ਤੱਕ ਜਨਤਕ ਨਹੀਂ ਕਰ ਰਹੇ, ਤਾਂ ਉਹਨਾਂ ਦੇ ਜ਼ੋਨਲ ਹੈੱਡ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਸਰ, ਸਵਾਗਤ ਹੈ news18 punjab ਤੇ। ਇਹ ਸਾਰਾ ਮਾਮਲਾ ਸਾਹਮਣੇ ਆਇਆ ਕੁੱਟਮਾਰ ਦਾ ਪ੍ਰੋਫੈਸਰ ਦੀ, ਔਰ ਉਹਨਾਂ ਤੇ ਇਲਜ਼ਾਮ ਵੀ ਲੱਗੇ ਨੇ ਕਿ ਉਹਨਾਂ ਨੇ ਲੜਕੀ ਨੂੰ ਗਲਤ ਮੈਸੇਜੇਸ ਕੀਤੇ ਔਰ ਦਬਾਅ ਵੀ ਬਣਾਇਆ ਹੈ ਬਾਹਰ ਮਿਲਣ ਦਾ। ਸਾਰਾ ਮਾਮਲਾ ਅਸੀਂ ਕਹਿ ਸਕਦੇ ਗੰਭੀਰ ਹੈ। ਕੀ ਕੁਝ ਫਰਸਟ ਰਿਐਕਸ਼ਨ ਹੈ ਤੁਹਾਡਾ?
मैम, इसमें ऐसा है कि हम लोग एज ए इंस्टीट्यूशन और एज ए टीचर इसको बहुत इसकी रिस्पॉन्सिबिलिटी लेते हैं और हम लोग हमेशा हमारे पूरे स्टाफ को एजुकेट करते हैं और बिल्कुल एक जो स्टूडेंट और टीचर के बीच में एक जो बिल्कुल रिलेशन होना चाहिए, बहुत ही पूरा विद डेकोरम के साथ होना चाहिए और ये रिलेशन ऑब्वियसली क्लासरूम तक ही होना चाहिए। रिस्ट्रिक्ट बच्चे को पढ़ाएं, उसके बड़े अच्छे से डाउट ले, उसकी सक्सेस को इंश्योर करें, इतना ही हमारा फर्ज होना चाहिए। और हमने इस बार भी इसको टेक केयर किया। हमारे पास नोटिस में कल इशू आया था तो उस पर हमने उन फैकल्टी मेंबर को शो कॉज इशू करके और आज उनको हमने जब ये नोटिस और आगे इस तरीके से इसमें जब डिटेल और मालूम पड़ी तो इनको हमने आज टर्मिनेट भी कर दिया है। इस बारे में एलएम बहुत एश्योर करता है पेरेंट्स को और हम तो इस बारे में भी थैंकफुल है पंजाब की पूरी जनता की, कि लोगों की, कि उन पर उन्होंने ट्रस्ट पूरा हम पे किया हुआ है और हम तो उनको आज इमीडिएट टर्मिनेट भी किया है और इस चीज़ हमारी जीरो टॉलरेंस पॉलिसी है। इस पर बिल्कुल मैं सबको एश्योर करना चाहता हूँ कि हम सब खुद भी, हमारे बच्चे भी हमारे साथ पढ़ते हैं इंस्टीट्यूट के अंदर, we are all here to taking best care of them.
जी। बिल्कुल सदानंद जी, जानना चाहेंगे प्रोफेसर क्या नए थे और क्या जूनियर हैं या सीनियर हैं, क्या कुछ उन्होंने अपनी उन्होंने कोई
नहीं, बहुत मतलब बहुत मॉडरेट सा एक्सपीरियंस है, बहुत नए नहीं है, मतलब ये एक्सपीरियंस उनको है, मतलब he is a good teacher, subject भी उनका अच्छा है। अब ये थोड़ा हमारे भी अनफॉर्चुनेट है, मतलब I don't know how it happened. Normally इस तरह की बातें तो जब एक टीचर और या स्टूडेंट के बीच में कई बार एकेडमिक डिस्कशन थ्रू फोन पे या थ्रू व्हाट्सएप पे भी बच्चे ऐसे डाउट पूछते रहते हैं, बट इस तरीके का केस मेरे नॉलेज में भी इतने सालों से पढ़ा रहा हूँ, पहली बार ही ऐसा आया जहाँ पर ऐसा कोई इंसिडेंट अनफॉर्चुनेट सा हो गया।
और पेरेंट्स अभी सेटिस्फाई हैं? आप बता रहे जैसे टर्मिनेट कर दिया प्रोफेसर को।
हाँ, पेरेंट्स से मैसेज कन्वे कर दिया, क्योंकि मैं चंडीगढ़ में हूँ तो पेरेंट्स से वहाँ हमारे लोकल सेंटर पे डिस्कशन हो गया होगा। हमने बिल्कुल पेरेंट को भी कहा है, क्योंकि जैसे ही हमारे नॉलेज में चीज़ आई है बिल्कुल हमने उससे फौरन एक्शन लिया है, क्योंकि जैसे मैंने पहले भी बताया आपको कि हम लोग इस पर बहुत कंसर्न रखते हैं और जीरो टॉलरेंस पॉलिसी पर चलते हैं इन तरह की चीज़ों के लिए।
जी सदानंद जी, आखिरी सवाल है, क्योंकि बहुत बड़ा आपका इंस्टीट्यूट है, ब्रांचेस हैं अलग अलग जगहों पर, एक बहुत बड़ा नाम है, क्या कुछ आप स्टूडेंट्स को मैसेज करना चाहेंगे, कन्वे करना चाहेंगे, क्योंकि आगे से अगर ऐसी कोई दिक्कत उनको आती है?
मैं बिल्कुल स्टूडेंट को इसमें कहना चाहूँगा कि आप सबसे बड़ा तो कोशिश करें कि आप जब अपने कैंपस में हैं तभी उसी समय अपने टीचर से आप अच्छे से डाउट ले बढ़िया, और कोशिश करें कि जैसे हम लोग हमेशा भी कहते हैं बच्चों को कि थोड़ा सा अगर आप सोशल मीडिया के थ्रू या चैटिंग साइट के थ्रू अगर मान लो अपने डाउट भी पूछते हैं तो आपका वेस्टेज ऑफ टाइम भी थोड़ा हो जाता है, क्योंकि कई बार आपके डिस्ट्रैक्शन के चांसेस बन जाते हैं जब उसको ओपन करते हैं to take the doubt. तो बेटर होगा कि बच्चे इन कैंपस प्रेजेंस में अपने टीचर के साथ डाउट ले। अगर कोई डाउट और भी लेना है, किसी से बात करनी है, तो जो हमारे ऑफिशियल ऐप्स होते हैं उनके थ्रू बच्चों से डाउट ले, टीचर से डाउट ले।
जी ठीक, बहुत बहुत शुक्रिया तमाम जानकारी के लिए। ਜਿਹੜੀ ਗੱਲਬਾਤ ਅਸੀਂ ਕੀਤੀ ਹੈ, ਜ਼ੋਨਲ ਹੈੱਡ ਸੀਗੇ ਸਦਾਨੰਦ ਵਾਣੀ ਸਾਡੇ ਨਾਲ ਜੁੜੇ ਔਰ ਉਹਨਾਂ ਨੇ ਕਿਹਾ ਕਿ ਅਸੀਂ ਟਰਮੀਨੇਟ ਕਰ ਦਿੱਤਾ ਇਸ ਪ੍ਰੋਫੈਸਰ ਨੂੰ ਕਿਉਂਕਿ ਉਹਨਾਂ ਦੀ ਗਲਤੀ ਹੈ ਔਰ ਬੇਸ਼ੱਕ ਉਹ ਤਜਰਬੇਕਾਰ ਸੀ, ਪਰ ਇਹ ਮਾਮਲਾ ਜ਼ਰੂਰ ਸਾਹਮਣੇ ਆਇਆ ਹੈ, ਲੜਕੀ ਦੇ ਨਾਲ ਇਸ ਤਰੀਕੇ ਦੇ ਨਾਲ ਗੱਲਬਾਤ ਕੀਤੀ।
ਜੀ ਪੜ੍ਹਦੀ ਹੈ ਜੀ, ਉਹਨਾਂ ਨੇ ਕੋਈ ਸ਼ਿਕਾਇਤ ਕੀਤੀ ਹੈ ਜੀ, ਕੋਈ ਮਿਸਬਿਹੇਵ ਕਰ ਰਿਹਾ ਜੀ ਉਹਨਾਂ ਨਾਲ, ਅਤੇ ਉਹਦੇ ਕਰਕੇ ਆਏ ਆ ਜੀ ਇੱਥੇ, ਅਤੇ ਜਿਹੋ ਜਿਹਾ ਉਹ ਕਹਿਣਗੇ ਉਹ ਜਿਹੇ ਕਾਰਵਾਈ ਕਰਦੇ।
ਕੀ ਸਰ ਐਲੀਗੇਸ਼ਨ ਕੀ ਲਾਏ ਪੇਰੈਂਟਸ ਨੇ?
ਉਹ ਕਹਿੰਦੇ ਵੀ ਪੇਰੈਂਟਸ ਨੇ ਕਹਿੰਦੇ ਵੀ ਸਾਡੇ ਬੱਚੇ ਨੂੰ ਕੋਈ ਮਾਸਟਰ, ਕੋਈ ਟੀਚਰ ਇੱਥੇ ਕੋਈ ਉਹ ਵਗੈਰਾ ਕੋਈ ਚੈਟ ਚੂਟ ਉਹ ਕਰਦੇ ਜੀ, ਮੈਸੇਜ ਵਗੈਰਾ ਕਰਦੇ। ਹਾਂਜੀ, ਇਹ ਐਲਐਨ ਇੰਸਟੀਟਿਊਟ ਨਹੀਂ ਸਰ, ਅਜੇ ਤੱਕ ਆਪਣੇ ਕੋਲ ਮੈਸੇਜ ਵਗੈਰਾ ਕੋਈ ਸਾਹਮਣੇ।
ਕਿਹੜਾ ਇੰਸਟੀਚਿਊਟ ਹੈ? ਕੋਈ ਮੈਸੇਜ ਵਗੈਰਾ ਸਾਹਮਣੇ ਆਇਆ ਜੀ ਫੋਨ 'ਚ?